ਕਿਸਾਨਾਂ ਨਾਲ ਧੱਕੇ ਕਰ ਰਹੀ ਸਰਕਾਰ ਮੁਰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਤੁਹਾਡੀ ਸੋਚ ਤੇ, ਸ਼ਹੀਦਾਂ ਤੁਹਾਡੀ ਸੋਚ ਤੇ, ਸ਼ਹੀਦਾਂ ਤੁਹਾਡੀ ਸੋਚ ਤੇ, ਗਦਰੀ ਬਾਬਿਆਂ ਤੁਹਾਡੀ ਸੋਚ ਤੇ, ਗਦਰੀ ਬਾਬਿਆਂ ਤੁਹਾਡੀ ਸੋਚ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਹ ਸਾਡਾ ਰੋਸ ਮਾਰਚ ਕਿਸੇ ਸਿਆਸੀ ਪਾਰਟੀ ਜਾਂ ਕਿਸੇ ਵੀ ਹੋਰ ਧਿਰ ਦੇ ਵਿਰੁੱਧ ਨਹੀਂ ਹੈ। ਸਾਡਾ ਰੋਸ ਮਾਰਚ ਹਰੇਕ ਉਸ ਧਿਰ ਨਾਲ ਜਿਹੜੀ ਕਿਸਾਨਾਂ ਦੇ ਹੱਕਾਂ ਨੂੰ ਖਾਊਗੀ, ਹਰੇਕ ਉਸ ਸਿਸਟਮ ਦੇ ਨਾਲ ਜਿਹੜਾ ਕਹਿੰਦਾ ਆ ਕਿ ਇੱਕ ਬਾਜ਼ਾਰ ਦੇ ਵਿੱਚ ਇੱਕ ਹੀ ਮੋਲ ਹੋਣਾ ਚਾਹੀਦਾ ਕਿਸੇ ਵੱਡੇ ਘਰਾਣੇ ਦਾ, ਜਿਹੜਾ ਕਹਿੰਦਾ ਆ ਇੱਕ ਮੰਡੀ ਦੇ ਵਿੱਚ ਇੱਕ ਹੀ ਮਸ਼ੀਨ ਹੋਣੀ ਚਾਹੀਦੀ ਆ ਸਾਰੇ ਮਜ਼ਦੂਰਾਂ ਨੂੰ ਖਵਾਉਣ ਦੀ ਗੱਲ ਕਰਦਾ, ਜਿਹੜਾ ਅੱਜ ਸਾਡੇ ਮੰਡੀ ਸਿਸਟਮ ਦੇ ਵਿੱਚ ਜੋ ਕਿ ਦੋਨਾਂ ਸਰਕਾਰਾਂ ਦੇ ਵੱਲੋਂ ਕੁਝ ਦਿਨ ਪਹਿਲਾਂ ਪ੍ਰਾਈਵੇਟ ਘਰਾਣਿਆਂ ਨੂੰ ਅਲਾਟਮੈਂਟ ਕਰ ਦਿੱਤੀ ਗਈ ਸੀਗੀ ਆ ਮੰਡੀਆਂ, ਜਿਹਦੇ ਵਿੱਚ ਸਾਡੀ ਆਹ ਮੰਡੀ ਵੀ ਆਉਂਦੀ ਸੀ। ਉਹਦਾ ਸਾਨੂੰ ਨੁਕਸਾਨ ਕੀ ਸੀਗਾ ਜਿਹਦਾ ਵਿਰੋਧ ਕੀਤਾ? ਉਹ ਨੁਕਸਾਨ ਸੀ ਇੱਕ ਮਸ਼ੀਨ ਲੱਗਣੀ ਸੀ ਤੇ ਮੰਡੀ ਦੇ ਵਿੱਚ ਪੱਲੇਦਾਰ ਨੂੰ ਲਾਉਣ ਦੀ ਲੋੜ ਨਹੀਂ ਸੀ ਪੈਣੀ। ਇੱਕ ਮੰਡੀ ਦਾ ਮੰਡੀ ਦੀ ਵਿੱਚ ਲੱਗੀ ਹੋਈ ਮਸ਼ੀਨ ਨੇ ਸਾਰੇ ਪੱਲੇਦਾਰਾਂ ਦਾ ਰੋਜ਼ਗਾਰ ਖਾ ਜਾਣਾ ਸੀ। ਸਾਡਾ ਵਿਰੋਧ ਉਸ ਸਿਸਟਮ ਨਾਲ ਹੈ। ਜਿਵੇਂ ਸਾਡਾ ਬਾਜ਼ਾਰ ਆ, ਸਾਡੇ ਬਾਜ਼ਾਰ ਦੇ ਵਿੱਚ ਸਾਡੇ ਦੁਕਾਨਦਾਰ, ਛੋਟੇ ਦੁਕਾਨਦਾਰ ਭਰਾ, ਉਹ ਸਿਸਟਮ ਕਹਿੰਦਾ ਇੱਕ ਬਾਜ਼ਾਰ ਦੇ ਵਿੱਚ ਇੱਕ ਮੋਲ ਹੋਵੇ, ਬਾਕੀ ਸਾਰੇ ਇਹਦੇ ਮਜ਼ਦੂਰ ਹੋਣ। ਅਸੀਂ ਸਾਡੀ ਲੜਾਈ ਉਹਨਾਂ ਨਾਲ ਆ, ਸਾਡੀ ਲੜਾਈ ਉਹਨਾਂ ਨਾਲ ਆ ਜਿਹੜਾ ਕਹਿੰਦਾ ਸਾਰੇ ਕਿਸਾਨਾਂ ਦੀ ਫਸਲ ਇੱਕ ਵੱਡਾ ਕਾਰਪੋਰੇਟ ਘਰਾਣਾ, ਵੱਡਾ ਵਪਾਰੀ ਖਰੀਦ ਲੇ, ਲੱਖਾਂ ਕਿਸਾਨਾਂ ਦੀ ਕਮਾਈ ਇੱਕ ਵਪਾਰੀ ਨੂੰ ਕਰਾਉਣ ਦੀ ਜਿਹੜੀ ਆ ਵਿਰੋਧਤਾ ਸਾਡੀ ਉਹ ਹੈ। ਸਾਡੀ ਲੜਾਈ ਇਹ ਆ ਜੇ ਕਿਸੇ ਗਰੀਬ ਦੇ ਨਾਲ ਧੱਕੇਸ਼ਾਹੀ।
ਜਿਹੜੀ ਮੋਦੀ ਸਰਕਾਰ ਦੀਆਂ, ਜਿਹੜੀ ਆਪ ਸਰਕਾਰ ਦੀਆਂ ਗੰਦੀਆਂ ਨੀਤੀਆਂ, ਉਹਨਾਂ ਦੇ ਖਿਲਾਫ ਆ, ਜੋ ਕਿ ਪਿਛਲੇ ਸਮੇਂ ਤੋਂ ਲਗਾਤਾਰ ਸਾਡਾ ਸੰਘਰਸ਼ ਇੱਕ ਹੱਕੀ ਮੰਗਾਂ ਨੂੰ ਲੈ ਕੇ ਕਿਸਾਨ ਦਾ ਚੱਲ ਰਿਹਾ। ਉਹਦੇ ਹੱਕੀ ਮੰਗਾਂ ਮੰਗਣ ਦੇ ਜਾ ਰਹੇ ਸਾਡੇ ਇੱਕ ਨੌਜਵਾਨ ਕਿਸਾਨ ਆਗੂ ਸ਼ੁਭਕਰਨ ਨੂੰ ਸ਼ਹੀਦ ਕੀਤਾ ਗੋਲੀਆਂ ਮਾਰ ਕੇ, ਜਿਹਦੇ ਰੋਸ ਵਿੱਚ ਅੱਜ ਸਮੁੱਚੀਆਂ ਜਥੇਬੰਦੀਆਂ ਨੇ ਐਲਾਨ ਕੀਤਾ ਆ, ਕਿਸਾਨਾਂ ਦੇ ਵਿੱਚ ਰੋਹ ਪਾਇਆ ਜਾ ਰਿਹਾ, ਉਹਦੇ ਕਰਕੇ ਆ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਆ। ਇਹ ਟਰੈਕਟਰ ਮਾਰਚ ਇੱਕ ਚੇਤਾਵਨੀ ਹੈ ਸਰਕਾਰ ਨੂੰ ਕਿ ਬਾਜ ਆ ਜਾਓ ਇਹਨਾਂ ਹਰਕਤਾਂ ਤੋਂ, ਨਹੀਂ ਤਾਂ ਇਹਨਾਂ ਹੋਰ ਤਿੱਖਾ ਵਿਰੋਧ ਰੋਹ ਜਿਹੜਾ ਝੱਲਣਾ ਪਊਗਾ ਸਰਕਾਰ ਨੂੰ।